ਹੁਣ ਤੱਕ ਦੀ ਜਿਹੜੀ ਰਿਪੋਰਟ ਸਾਨੂੰ ਮਿਲੀ ਆ, ਨਾ ਤਾਂ ਉਹਨਾਂ ਨੇ ਉਹ ਜਿਹੜੇ ਡਿਟੇਨ ਕੀਤੇ ਬੰਦੇ ਸੀ ਹਰਿਆਣੇ 'ਚ, ਉਹ ਵੀ ਨਹੀਂ ਛੱਡੇ। ਵੀ ਜਿਹੜਾ ਤੁਸੀਂ ਇੱਥੇ ਕਮਿਟਮੈਂਟ ਕਰਕੇ ਜਾਂਦੇ ਹੋ ਤੁਸੀਂ, ਅਸੀਂ ਸੁਹਿਰਦ ਹੈ, ਅਸੀਂ ਉਹਨੂੰ ਇੰਪਲੀਮੈਂਟ ਕੀਤਾ, ਪਰ ਤੁਹਾਡੇ ਵੱਲੋਂ ਇਹ ਕਿਉਂ ਨਹੀਂ ਇੰਪਲੀਮੈਂਟ ਹੋਇਆ?
18 ਫਰਵਰੀ ਦੀ ਮੀਟਿੰਗ ਤੋਂ ਕੁਝ ਘੰਟੇ ਪਹਿਲਾਂ ਕਿਸਾਨ ਆਗੂਆਂ ਨੇ ਇਸ ਬੈਠਕ ਨੂੰ ਫੈਸਲਾਕੁੰਨ ਦੱਸਿਆ ਹੈ। ਇਲਜ਼ਾਮ ਲਾਇਆ ਕਿ ਪੁਰਾਣੀਆਂ ਮੀਟਿੰਗਾਂ ਵਿੱਚ ਸਰਕਾਰ ਵੱਲੋਂ ਦਿੱਤੇ ਗਏ ਭਰੋਸੇ ਲਾਗੂ ਨਹੀਂ ਹੋਏ, ਚਾਹੇ ਉਹ ਡਿਟੇਨ ਕੀਤੇ ਕਿਸਾਨ ਛੱਡਣਾ ਸੀ, ਚਾਹੇ ਇੰਟਰਨੈਟ ਚਾਲੂ ਕਰਨ ਨੂੰ ਲੈ ਕੇ ਜਾਂ ਫਿਰ ਸੋਸ਼ਲ ਮੀਡੀਆ ਪੇਜ ਨੂੰ ਲੈ ਕੇ ਸੀ। ਕਿਸਾਨ ਲੀਡਰ ਸੁਰਜੀਤ ਸਿੰਘ ਫੂਲ ਦਾ ਕਹਿਣਾ ਹੈ ਕਿ ਸਰਕਾਰ ਕੀਤੇ ਗਏ ਇਹਨਾਂ ਵਾਅਦਿਆਂ ਤੋਂ ਭੱਜੀ ਹੈ। ਅਜਿਹੇ 'ਚ ਹੋ ਸਕਦਾ ਹੈ ਕਿ 18 ਫਰਵਰੀ ਦੀ ਮੀਟਿੰਗ ਫੈਸਲਾਕੁੰਨ ਹੋਵੇ।
ਪਰ ਉਹਨਾਂ ਨੇ ਜਿਹੜੀ ਉਧਰਲੀ ਤਰਫੋਂ ਜਿਹੜਾ ਉਹਨਾਂ ਨੇ ਕਮਿਟਮੈਂਟ ਕੀਤੀ ਸੀ ਸੁਖਾਵਾਂ ਬਣਾਉਣ ਦੀ ਖਾਤਰ, ਉਹਦੇ 'ਚ ਇੱਕ ਤਾਂ ਇਹ ਕਿਹਾ ਗਿਆ ਸੀ ਵੀ ਜਿਹੜਾ ਪ੍ਰੀਵੈਂਟਿਵ ਕਾਰਵਾਈ ਦੇ ਤੌਰ ਤੇ ਅਰੈਸਟਾਂ ਕੀਤੀਆਂ ਨੇ ਹਰਿਆਣੇ 'ਚ, ਵੀ ਇਹ ਉੱਥੇ ਜਾ ਨਾ ਸਕਣ, ਸਿਰਫ 751 ਤਹਿਤ ਜਾਂ 144 ਦੇ ਧਾਰਾ ਦੇ ਤਹਿਤ ਉਹ ਸਾਰੀਆਂ ਪ੍ਰੀਵੈਂਟਿਵ ਜਿਹੜੀ ਕਾਰਵਾਈ ਦੇ ਤਹਿਤ ਡਿਟੇਨ ਕੀਤੇ ਆ, ਉਹ ਸਾਰੇ ਬੰਦੇ ਛੱਡੇ ਜਾਣਗੇ। ਦੂਜਾ ਜਿਹੜਾ ਹੈਗਾ ਇੰਟਰਨੈਟ ਹੈ, ਇੱਧਰ Punjab ਦੇ ਵਿੱਚ ਖਾਸ ਕਰਕੇ ਜਿਹੜਾ ਤਿੰਨ ਜ਼ਿਲ੍ਹਿਆਂ ਦੇ ਵਿੱਚ ਬੰਦ ਹੋਇਆ ਪਿਆ, ਇੰਟਰਨੈਟ ਬਹਾਲ ਕੀਤਾ ਜਾਊਗਾ। ਜਿਹੜੇ ਆਗੂਆਂ ਦੇ ਜਿਹੜੇ ਮੇਨ ਆਗੂ ਆ, ਜਿਹੜੇ ਅਸੀਂ ਬੈਠੇ ਆ ਦੋਨੇ ਫੋਰਮਾਂ ਦੇ, ਇਹਨਾਂ ਦੇ ਜਿਹੜੇ ਅਕਾਊਂਟ ਬੰਦ ਕੀਤੇ ਆ, ਟਵਿੱਟਰ ਅਕਾਊਂਟ ਹੈ ਜਾਂ ਉਹਨਾਂ ਦੇ ਫੇਸਬੁੱਕ ਪੇਜ ਹੈ, ਇੰਸਟਾਗ੍ਰਾਮ ਪੇਜ ਹੈ, ਉਹ ਆਰਗੇਨਾਈਜੇਸ਼ਨਾਂ ਦੇ ਵੀ ਹੈਗੇ, ਸਾਡੇ ਇੰਡੀਵਿਜੂਅਲ ਵੀ ਹੈਗੇ, ਉਹ ਬੰਦ ਕੀਤੇ ਹੋਏ ਨੇ ਤਾਂ ਕਿ ਅਸੀਂ ਇੱਕ ਜਿਹੜਾ ਇੱਧਰਲੇ ਆਪਦਾ ਵਰਸ਼ਨ ਨਾ ਜਾ ਸਕੇ। ਉਹ ਵੀ ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਕਰਾਂਗੇ, ਪਰ ਹੁਣ ਤੱਕ ਦੀ ਜਿਹੜੀ ਰਿਪੋਰਟ ਸਾਨੂੰ ਮਿਲੀ ਆ, ਨਾ ਤਾਂ ਉਹਨਾਂ ਨੇ ਉਹ ਜਿਹੜੇ ਡਿਟੇਨ ਕੀਤੇ ਬੰਦੇ ਸੀ ਹਰਿਆਣੇ 'ਚ, ਉਹ ਵੀ ਨਹੀਂ ਛੱਡੇ, ਜਿਹੜੇ ਉਹਨਾਂ ਨੇ ਨੈੱਟ ਚਾਲੂ ਕਰਨ ਦਾ ਕੀਤਾ ਸੀ ਉਹ ਵੀ ਨਹੀਂ ਹੋਇਆ, ਜਿਹੜੇ ਇੱਧਰੋਂ ਅਕਾਊਂਟ ਬੰਦ ਕਰਨ ਜਾਂ ਪੇਜ ਬੰਦ ਕਰਨ ਵਾਲਾ ਜਿਹੜਾ ਉਹਨਾਂ ਦਾ ਕੀਤਾ ਸੀ, ਤਿੰਨੇ ਹੀ ਨਹੀਂ ਹੋਏ ਇਹ। ਸੋ ਇਸ ਕਰਕੇ ਇਹ ਤਾਂ ਅਸੀਂ ਅੱਜ ਵਾਲੀ ਮੀਟਿੰਗ ਹੈ ਜਿਹੜੀ ਇਸ ਪੱਖੋਂ ਨਿਰਣਾਇਕ ਹੋਊਗੀ, ਫੈਸਲਾਕੁੰਨ ਹੋਊਗੀ ਵੀ ਜਿਹੜਾ ਤੁਸੀਂ ਇੱਥੇ ਕਮਿਟਮੈਂਟ ਕਰਕੇ ਜਾਂਦੇ ਹੋ ਤੁਸੀਂ, ਅਸੀਂ ਸੁਹਿਰਦ ਹੈ, ਅਸੀਂ ਉਹਨੂੰ ਇੰਪਲੀਮੈਂਟ ਕੀਤਾ, ਪਰ ਤੁਹਾਡੇ ਵੱਲੋਂ ਇਹ ਕਿਉਂ ਨਹੀਂ ਇੰਪਲੀਮੈਂਟ ਹੋਇਆ? ਫਿਰ ਇੱਥੇ ਕਮਿਟਮੈਂਟ ਕਰਨ ਦਾ ਫਾਇਦਾ ਵੀ ਕੀ ਹੈ? ਗਾਹਾਂ ਨੂੰ ਇਹ ਟਰਸਟ ਕਿਵੇਂ ਵੀ ਬਣੂਗਾ? ਇਸ ਕਰਕੇ ਜਿਹੜੀ ਅੱਜ ਵਾਲੀ ਮੀਟਿੰਗ ਹੈ ਸਾਡੇ ਹਿਸਾਬ ਨਾਲ ਉਹ ਕਾਫੀ ਫੈਸਲਾਕੁੰਨ ਹੋਊਗਾ ਦੋਨੇ ਧਿਰਾਂ ਲਈ ਜਿਹੜੇ ਅਗਲੇ ਰਾਹ ਉਲੀਕਣ ਦੀ ਖਾਤਰ।